ਪਰ ਇਸ ਰੇਸ ਦੇ ਵਿੱਚ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣੇ ਵਿਰੋਧੀਆਂ ਨੂੰ ਲਲਕਾਰਿਆ ਗਿਆ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜੇ ਮੈਂ ਫੀਤਾ ਵੀ ਬੂਟ ਦਾ ਬੰਨਣ ਲੱਗ ਜਾਂ ਤਾਂ ਵਿਰੋਧੀਆਂ ਨੂੰ ਹਮੇਸ਼ਾ ਲੱਗਦਾ ਹੈ ਕਿ ਮੈਂ ਡਿੱਗ ਗਿਆ ਹੈ, ਤੇ ਜਿਸ ਨੂੰ ਲੈ ਕੇ ਇਹ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੇ ਕੇ ਆਪਣੇ ਵਿਰੋਧੀਆਂ ਦੇ ਉੱਤੇ ਪਲਟਵਾਰ ਕੀਤਾ ਗਿਆ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਸਵੇਰ ਤੋਂ ਹੀ ਮੇਰੇ 'ਚ ਕਮੀਆਂ ਲੱਭਣ ਲੱਗ ਜਾਂਦੇ ਨੇ, ਤੇ ਜਿਸ ਨੂੰ ਲੈ ਕੇ ਇਹ ਬਿਆਨ ਦੇ ਕੇ ਉਹਨਾਂ ਨੇ ਫਿਰ ਤੋਂ ਆਪਣੇ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਹੈ।
ਔਰ ਮੈਨੂੰ ਤਾਂ ਤੜਕੇ ਜਦੋਂ ਉਹ ਗਾਲਾਂ ਕੱਢਣ ਲੱਗ ਜਾਂਦੇ ਨੇ, ਮੈਨੂੰ ਬੜਾ ਵਧੀਆ ਲੱਗਦਾ ਵੀ ਅੱਜ ਫੇਰ ਰੋਣ ਲੱਗ ਗਏ। ਤੜਕੇ ਕੱਢਣ ਲੱਗ ਜਾਂਦੇ ਗਾਲਾਂ ਮੈਨੂੰ। ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨਣ ਵਾਸਤੇ ਬਹਿ ਜਾਂ, ਉਹ ਵੀ ਕਹਿੰਦੇ ਲੈ ਭਗਵੰਤ ਮਾਨ ਤਾਂ ਡਿੱਗ ਪਿਆ। ਉਹ ਦੱਸੋ ਯਾਰ, ਮੈਂ ਐ ਨਹੀਂ ਬਹਿੰਦਾ, ਮੈਂ ਤਾਂ ਤੁਹਾਡੀਆਂ ਜੜ੍ਹਾਂ 'ਚ ਬੈਠੂ ਆਂ। ਹਰ ਗੱਲ ਤੇ ਲੱਗ ਲਾਇਆ ਰਹਿੰਦਾ, ਹਰ ਗੱਲ ਤੇ। ਜੇ ਭਗਵੰਤ ਮਾਨ ਅੱਜ ਉੱਠਿਆ ਸਵੇਰੇ ਬੈੱਡ 'ਚੋਂ, ਉਹਨੇ ਪਹਿਲਾਂ ਖੱਬੇ ਪੈਰ ਦੀ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਉਹ। ਲੈ ਪਤਾ ਨਹੀਂ ਕੀ ਕੀ। ਇਹ ਬਾਈ ਜੀ ਤੁਹਾਡਾ ਪਿਆਰ ਹੈ, ਇਹ ਮੇਰੇ ਕਰਕੇ ਨਹੀਂ ਹੈਗਾ, ਮੈਥੋਂ ਨਹੀਂ ਡਰਦੇ, ਇਹ ਤੁਹਾਡੇ ਤੋਂ ਡਰਦੇ ਨੇ ਵੀ ਯਾਰ ਉਹਦੇ ਨਾਲ ਉਹ ਨੇ, ਲੋਕ ਨੇ। ਸੋ ਮੈਨੂੰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਤੁਹਾਡੇ ਨਾਲ ਹਾਂ। ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ, ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਹਾਂ। ਉਹ ਸਮੱਤ ਬਖਸ਼ੇ, ਬਲ ਬਖਸ਼ੇ, ਲੋਕਾਂ ਦੇ ਕੰਮ ਆਈਏ, ਲੋਕਾਂ ਦੇ ਕੰਮਾਂ 'ਚ, ਲੋਕਾਂ ਦੇ ਤਰੱਕੀ, ਕਿਸੇ ਦੇ ਘਰੇ ਦੀਵੇ ਜਗਣ, ਜਿਵੇਂ 28 ਦੀਵੇ ਜਗ ਗਏ ਰੋਜ਼ਗਾਰ ਦੇ ਤੁਹਾਡੇ ਪਿੰਡ, ਇਸੇ ਤਰ੍ਹਾਂ ਹੋਰ ਪਿੰਡਾਂ 'ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ 'ਚ ਰੌਣਕਾਂ ਮੁੜ ਆਉਣ, ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ। ਸੋ ਅੱਜ ਤੰਦਰੁਸਤ ਪੰਜਾਬ ਦੇ ਸਿਲਸਿਲੇ 'ਚ ਮੈਂ ਤੁਹਾਡੇ ਕੋਲੇ ਆਇਆ ਸੀ। ਦੋਨੇ ਹੱਥ ਉੱਪਰ ਚੱਕ ਕੇ ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡਾ ਪੁੱਤ ਹੀ ਹੈ, ਸਾਡਾ ਭਤੀਜਾ ਹੀ ਹੈ, ਸਾਡਾ ਭਾਈ ਹੈ, ਉਹ ਹੈ ਜਿਹੀ ਹੈ ਜਿਹੋ ਜਿਹਾ ਪਹਿਲਾਂ ਸੀ। ਔਰ ਮੈਨੂੰ ਤਾਂ ਤੜਕੇ ਜਦੋਂ ਉਹ ਗਾਲਾਂ ਕੱਢਣ ਲੱਗ ਜਾਂਦੇ ਨੇ, ਮੈਨੂੰ ਬੜਾ ਵਧੀਆ ਲੱਗਦਾ ਵੀ ਅੱਜ ਫੇਰ ਰੋਣ ਲੱਗ ਗਏ। ਤੜਕੇ ਕੱਢਣ ਲੱਗ ਜਾਂਦੇ ਗਾਲਾਂ ਮੈਨੂੰ। ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨਣ ਵਾਸਤੇ ਬਹਿ ਜਾਂ, ਉਹ ਵੀ ਕਹਿੰਦੇ ਲੈ ਭਗਵੰਤ ਮਾਨ ਤਾਂ ਡਿੱਗ ਪਿਆ। ਉਹ ਦੱਸੋ ਯਾਰ, ਮੈਂ ਐ ਨਹੀਂ ਬਹਿੰਦਾ, ਮੈਂ ਤਾਂ ਤੁਹਾਡੀਆਂ ਜੜ੍ਹਾਂ 'ਚ ਬੈਠੂ ਆਂ। ਹਰ ਗੱਲ ਤੇ ਲੱਗ ਲਾਇਆ ਰਹਿੰਦਾ, ਹਰ ਗੱਲ ਤੇ। ਜੇ ਭਗਵੰਤ ਮਾਨ ਅੱਜ ਉੱਠਿਆ ਸਵੇਰੇ ਬੈੱਡ 'ਚੋਂ, ਉਹਨੇ ਪਹਿਲਾਂ ਖੱਬੇ ਪੈਰ ਦੀ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਉਹ। ਲੈ ਪਤਾ ਨਹੀਂ ਕੀ ਕੀ। ਇਹ ਬਾਈ ਜੀ ਤੁਹਾਡਾ ਪਿਆਰ ਹੈ, ਇਹ ਮੇਰੇ ਕਰਕੇ ਨਹੀਂ ਹੈਗਾ, ਮੈਥੋਂ ਨਹੀਂ ਡਰਦੇ, ਇਹ ਤੁਹਾਡੇ ਤੋਂ ਡਰਦੇ ਨੇ ਵੀ ਯਾਰ ਉਹਦੇ ਨਾਲ ਉਹ ਨੇ, ਲੋਕ ਨੇ। ਸੋ ਮੈਨੂੰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਤੁਹਾਡੇ ਨਾਲ ਹਾਂ। ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ, ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਹਾਂ। ਉਹ ਸਮੱਤ ਬਖਸ਼ੇ, ਬਲ ਬਖਸ਼ੇ, ਲੋਕਾਂ ਦੇ ਕੰਮ ਆਈਏ, ਲੋਕਾਂ ਦੇ ਕੰਮਾਂ 'ਚ, ਲੋਕਾਂ ਦੇ ਤਰੱਕੀ, ਕਿਸੇ ਦੇ ਘਰੇ ਦੀਵੇ ਜਗਣ, ਜਿਵੇਂ 28 ਦੀਵੇ ਜਗ ਗਏ ਰੋਜ਼ਗਾਰ ਦੇ ਤੁਹਾਡੇ ਪਿੰਡ, ਇਸੇ ਤਰ੍ਹਾਂ ਹੋਰ ਪਿੰਡਾਂ 'ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ 'ਚ ਰੌਣਕਾਂ ਮੁੜ ਆਉਣ, ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ। ਸੋ ਅੱਜ ਤੰਦਰੁਸਤ ਪੰਜਾਬ ਦੇ ਸਿਲਸਿਲੇ 'ਚ ਮੈਂ ਤੁਹਾਡੇ ਕੋਲੇ ਆਇਆ ਸੀ। ਦੋਨੇ ਹੱਥ ਉੱਪਰ ਚੱਕ ਕੇ ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡਾ ਪੁੱਤ ਹੀ ਹੈ, ਸਾਡਾ ਭਤੀਜਾ ਹੀ ਹੈ, ਸਾਡਾ ਭਾਈ ਹੈ, ਉਹ ਹੈ ਜਿਹੀ ਹੈ ਜਿਹੋ ਜਿਹਾ ਪਹਿਲਾਂ ਸੀ। ਔਰ ਮੈਨੂੰ ਤਾਂ ਤੜਕੀ ਜਦੋਂ ਉਹ ਗਾਲਾਂ ਕੱਢਣ ਲੱਗ ਜਾਂਦੇ ਨੇ, ਮੈਨੂੰ ਬੜਾ ਵਧੀਆ ਲੱਗਦਾ ਵੀ ਅੱਜ ਫੇਰ ਰੋਣ ਲੱਗ ਗਏ, ਤੜਕੀ ਕੱਢਣ ਲੱਗ ਜਾਂਦੇ ਗਾਲਾਂ ਮੈਨੂੰ। ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨਣ ਵਾਸਤੇ ਬਹਿ ਜਾ, ਉਹ ਵੀ ਕਹਿੰਦੇ ਲੈ ਭਗਵੰਤ ਮਾਨ ਤਾਂ ਡਿੱਗ ਪਿਆ। ਉਹ ਦੱਸੋ ਯਾਰ, ਮੈਂ ਐ ਨਹੀਂ ਬਹਿੰਦਾ, ਮੈਂ ਤਾਂ ਤੁਹਾਡੀਆਂ ਜੜ੍ਹਾਂ 'ਚ ਬੈਠੂਆਂ। ਹਰ ਗੱਲ ਤੇ ਲੱਗ ਲਾਇਆ ਰਹਿੰਦਾ, ਹਰ ਗੱਲ ਤੇ। ਜੇ ਭਗਵੰਤ ਮਾਨ ਅੱਜ ਉੱਠਿਆ ਸਵੇਰੇ ਬੈੱਡ 'ਚੋਂ, ਉਹਨੇ ਪਹਿਲਾਂ ਖੱਬੇ ਪੈਰ ਦੀ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਉਹ। ਲੈ ਪਤਾ ਨਹੀਂ ਕੀ ਕੀ। ਇਹ ਬਾਈ ਜੀ ਤੁਹਾਡਾ ਪਿਆਰ ਹੈ, ਇਹ ਮੇਰੇ ਕਰਕੇ ਨਹੀਂ ਹੈਗਾ, ਮੈਥੋਂ ਨਹੀਂ ਡਰਦੇ, ਇਹ ਤੁਹਾਡੇ ਤੋਂ ਡਰਦੇ ਨੇ ਵੀ ਯਾਰ ਉਹਦੇ ਨਾਲ ਉਹ ਨੇ, ਲੋਕ ਨੇ। ਸੋ ਮੈਨੂੰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਤੁਹਾਡੇ ਨਾਲ ਹਾਂ। ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ, ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਹਾਂ। ਉਹ ਸਮੱਤ ਬਖਸ਼ੇ, ਬਲ ਬਖਸ਼ੇ, ਲੋਕਾਂ ਦੇ ਕੰਮ ਆਈਏ, ਲੋਕਾਂ ਦੇ ਕੰਮਾਂ 'ਚ, ਲੋਕਾਂ ਦੇ ਤਰੱਕੀ, ਕਿਸੇ ਦੇ ਘਰੇ ਦੀਵੇ ਜਗਣ, ਜਿਵੇਂ 28 ਦੀਵੇ ਜਗ ਗਏ ਰੋਜ਼ਗਾਰ ਦੇ ਤੁਹਾਡੇ ਪਿੰਡ, ਇਸੇ ਤਰ੍ਹਾਂ ਹੋਰ ਪਿੰਡਾਂ 'ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ 'ਚ ਰੌਣਕਾਂ ਮੁੜ ਆਉਣ, ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ। ਸੋ ਅੱਜ ਤੰਦਰੁਸਤ ਪੰਜਾਬ ਦੇ ਸਿਲਸਿਲੇ 'ਚ ਮੈਂ ਤੁਹਾਡੇ ਕੋਲੇ ਆਇਆ ਸੀ। ਦੋਨੇ ਹੱਥ ਉੱਪਰ ਚੱਕ ਕੇ ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡਾ ਪੁੱਤ ਹੀ ਹੈ, ਸਾਡਾ ਭਤੀਜਾ ਹੀ ਹੈ, ਸਾਡਾ ਭਾਈ ਹੈ, ਉਹ ਹੈ ਜਿਹੀ ਹੈ ਜਿਹੋ ਜਿਹਾ ਪਹਿਲਾਂ ਸੀ।